ਜਿਨ੍ਹਾਂ ਦੇ ਗੁਣ ਗਾ ਰਹੇ, ਉਹਨਾਂ ਬਾਬਤ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਪੂਰੀ ਤੁਕ ਉਚਾਰੀ ਹੈ। ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠੇ ਸਭ ਦੁੱਖ ਜਾਏ। ਉਹ ਐਸੀ ਮੂਰਤ ਧਾਰ ਕੇ ਆਏ, ਜਿਹੜਾ ਵੀ ਉਹਨਾਂ ਨੂੰ ਮਨ ਚਿੱਤ ਕਰਕੇ ਧਿਆਏਗਾ, ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਦਾ ਓਟ ਆਸਰਾ ਲਏਗਾ ਆਪਣੇ ਦੁੱਖ ਸੁੱਖ ਦੇ ਵਿੱਚ, ਕਹਿੰਦੇ ਉਹਦੇ ਸਾਰੇ ਦੁੱਖ ਉਹ ਆਪਣੇ ਆਪਣੇ ਕੋਲ ਲੈ ਕੇ ਉਹਨੂੰ ਸੁੱਖ ਦੇ ਦੇਣਗੇ। ਸ੍ਰੀ ਹਰਿਕ੍ਰਿਸ਼ਨ ਧਿਆਈਐ, ਜਿਸ ਡਿਠੇ ਸਭ ਦੁੱਖ ਜਾਏ। ਉਹਦੇ ਦੁੱਖ ਆਪ ਲੈ ਕੇ ਉਹਨੂੰ ਸੁੱਖ ਦੇ ਦੇਣਗੇ। ਜਦੋਂ ਆਗਮਨ ਹੋਇਆ, ਪ੍ਰਕਾਸ਼ ਹੋਇਆ, ਹੱਥ ਦੇ ਵਿੱਚ ਹੱਥਾਂ ਵਿੱਚ ਜਦੋਂ ਗੁਰੂ ਹਰਿਰਾਏ ਸਾਹਿਬ ਜੀ ਨੇ ਲਿਆ, ਪਹਿਲਾ ਬਚਨ ਹੀ ਦੇਖਦੇ ਸਾਰ ਕਿਹਾ ਸੀ, ਜੋ ਇਹਨਾਂ ਨੇ ਕਰਨਾ ਹੈ ਸੰਸਾਰ ਦੇ ਉੱਤੇ ਕੋਈ ਕਰ ਨਹੀਂ ਸਕੇਗਾ। ਪਰਮੇਸ਼ਰ ਦੀ ਜੋਤ ਨੂੰ ਪਛਾਣ ਹੈ ਪਰਮੇਸ਼ਰੀ ਜੋਤ ਦੀ। ਬ੍ਰਹਮ ਗਿਆਨੀ ਕੀ ਗਤ ਬ੍ਰਹਮ ਗਿਆਨੀ ਜਾਣੇ। ਸੁਪੁੱਤਰ ਗੁਰੂ ਰਾਮਦਾਸ ਜੀ ਦੇ ਪ੍ਰਿਥੀ ਚੰਦ ਵੀ ਸੀ, ਮਹਾਦੇਵ ਵੀ ਸੀ ਤੇ ਗੁਰੂ ਅਰਜਨ ਦੇਵ ਵੀ ਸੀ। ਪਰ ਛੋਟੇ ਹੁੰਦੇ ਜਿਹੜੇ ਵਰ ਮਿਲੇ ਨੇ ਗੁਰੂ ਅਮਰਦਾਸ ਪਾਤਸ਼ਾਹ ਜੀ ਕੋਲੋਂ, ਗੁਰੂ ਅਰਜਨ ਦੇਵ ਜੀ ਨੂੰ ਮਿਲੇ ਨੇ। ਸੁਣਦੇ ਹੋ ਨਾ, ਦੋਹਿਤਾ ਬਾਣੀ ਕਾ ਬੋਹਿਤਾ। ਜੇ ਕਿਸੇ ਵੇਲੇ ਗੁਰੂ ਅਮਰਦਾਸ ਜੀ ਦੇ ਪ੍ਰਸ਼ਾਦਾ ਛਕਦਿਆਂ ਕੋਲ ਆ ਗਏ ਰਿੜਦੇ ਰਿੜਦੇ ਤੇ ਹੱਥ ਪਾਇਆ ਥਾਲ ਨੂੰ ਤੇ ਕਹਿ ਦਿੱਤਾ, ਖੜ ਜਾ, ਠਹਿਰ ਜਾ ਥਾਲ ਦਿਆ ਮਾਲਕਾ, ਇਹ ਤੈਨੂੰ ਹੀ ਮਿਲਣਾ ਹੈ, ਤੂੰ ਹੀ ਇਹਦਾ ਮਾਲਕ ਹੈ। ਜਿਵੇਂ ਪਹਿਲਾਂ ਹੀ ਪਛਾਣ ਹੈ, ਆਉਣ ਵਾਲੀ ਅਗਲੀ ਜੋਤ ਨੂੰ ਪਛਾਣ ਕੇ ਕਹਿੰਦੇ ਨੇ ਧੰਨ ਗੁਰੂ ਹਰਿਰਾਏ ਸਾਹਿਬ। ਉਸ ਤੋਂ ਪਹਿਲਾਂ ਵੱਡਾ ਸੁਪੁੱਤਰ ਵੀ ਸੀ ਰਾਮ ਰਾਏ। ਕਹਿੰਦੇ ਇਹਨਾਂ ਸੰਸਾਰ ਤੇ ਜੋ ਕਰਨਾ ਕੋਈ ਕਰ ਨਹੀਂ ਸਕੇਗਾ।
ਧੰਨ ਧੰਨ ਸ੍ਰੀ ਗੁਰੂ ਹਰਿ ਕ੍ਰਿਸ਼ਨ ਸਾਹਿਬ ਸੱਚੇ ਪਾਤਸ਼ਾਹ। ਅਜੇ ਸਿਰਫ ਉਮਰ ਇੱਕ ਸਾਲ ਦੀ ਹੈ। ਮੈਂ ਬਿਲਕੁਲ ਸ਼ਾਰਟ 'ਚ ਚੱਲਣ ਲੱਗਾ। ਉਮਰ ਹੋਈ ਇੱਕ ਸਾਲ ਦੀ, ਤੁਰਨਾ ਸ਼ੁਰੂ ਹੋ ਗਏ। ਇੰਨਾ ਕੁ ਬੇਸ਼ੁਮਾਰ ਪਰਮੇਸ਼ਰ ਨੇ ਸਰੂਪ ਦਿੱਤਾ ਸੀ, ਜਿਹੜਾ ਵੇਖਦਾ ਸੀ ਵੇਖਦਾ ਹੀ ਰਹਿ ਜਾਂਦਾ ਸੀ। ਜਦੋਂ ਉਹ ਨਿੱਕੇ ਨਿੱਕੇ ਕਦਮਾਂ ਨਾਲ ਸੰਗਤ ਵਿੱਚ ਚੱਲ ਕੇ ਆਉਣਾ, ਗੁਰਸਿੱਖਾਂ ਪਿਆਰਿਆਂ 'ਚ ਵਿਚਰਨਾ, ਹਰ ਇੱਕ ਨੇ ਲਾਡ ਕਰਨਾ। ਡੇਢ ਸਾਲ ਦੀ ਸਿਰਫ ਉਮਰ ਸੀ ਤੇ ਸੰਗਤ ਦੇ ਵਿੱਚ ਚੌਂਕੜਾ ਲਾ ਕੇ ਬਹਿ ਜਾਣਾ। ਸਿਰਫ ਡੇਢ ਸਾਲ ਦੀ ਉਮਰ, ਬੈਠਣ ਲੱਗ ਜਾਂਦਾ ਬੱਚਾ। ਆਮ ਸਰੂਪ ਨਹੀਂ ਸੀ, ਚੌਂਕੜਾ ਲਾ ਕੇ ਬਹਿ ਜਾਣਾ, ਸਿਰਫ ਡੇਢ ਸਾਲ ਦੀ ਉਮਰ। ਡੇਢ ਸਾਲ ਤੋਂ ਸਫ਼ਰ ਸ਼ੁਰੂ ਹੋਇਆ, ਤਿੰਨ ਸਾਲ ਦੀ ਉਮਰ ਤੱਕ ਪਹੁੰਚੇ। ਪਹੁੰਚਦਿਆਂ ਪਹੁੰਚਦਿਆਂ ਅਭਿਆਸ ਇੰਨਾ ਬਣ ਗਿਆ, ਸੰਗਤ 'ਚ ਚੌਂਕੜਾ ਲਾ ਕੇ ਬਹਿਣਾ ਹੀ ਨਹੀਂ, ਹੁਣ ਸੰਗਤ ਨੂੰ ਪਾਠ ਸਰਵਣ ਕਰਾਉਣਾ, ਪਾਠ ਸਰਵਣ ਕਰਾਉਣਾ, ਸ਼ਬਦ ਕੰਠ ਹੋਏ ਸਰਵਣ ਕਰਾਉਣੇ। ਆ ਹੁਣ ਵੀ ਗੁਰਬਾਣੀ ਕੰਠ ਮੁਕਾਬਲਾ ਭਾਈ ਸਾਹਿਬ ਜੀ ਵੱਲੋਂ ਹੋਇਆ ਤੇ ਕਿੰਨੇ ਛੋਟੇ ਛੋਟੇ ਬੱਚਿਆਂ ਨੇ ਕਿੰਨੀਆਂ ਗੁਰਬਾਣੀਆਂ ਕੰਠ ਕੀਤੀਆਂ, ਕੋਈ ਅਤਕਥਨੀ ਨਹੀਂ। ਇੱਕ ਸੋਹਣਾ ਸਰੂਪ, ਇੱਕ ਉੱਤੇ ਮੁਖ ਤੇ ਗੁਰੂ ਦੀ ਬਾਣੀ ਹਰ ਇੱਕ ਨੂੰ ਮੋਹ ਲੈਂਦੀ। ਸਿਰਫ ਸਾਢੇ ਤਿੰਨ ਸਾਲ ਦੀ ਉਮਰ ਸੀ, ਜਕਾਰਾ ਤੁਸੀਂ ਗੱਜ ਕੇ ਦੇਣਾ ਹੈ। ਸਮਾਧੀ ਲੱਗਣ ਦਾ ਤੇ ਪਤਾ ਹੁੰਦਾ ਸੀ, ਸੰਗਤ 'ਚ ਖੁੱਲਣ ਦਾ ਨਹੀਂ ਸੀ ਪਤਾ ਹੁੰਦਾ। ਇੱਕ ਡਟ ਕੇ ਜਕਾਰਾ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਦੇ ਪਿਆਰ 'ਚ ਦਿਓ। ਗੁਰੂ ਹਰਿਕ੍ਰਿਸ਼ਨ ਸਾਹਿਬ ਛੋਟੀ ਜਿਹੀ ਉਮਰੇ ਚੌਂਕੜਾ ਲਾ ਕੇ ਬਹਿ ਜਾਣਾ ਸੰਗਤ 'ਚ, ਕਈ ਕਈ ਚਿਰੀ ਹੁਣ ਸਮਾਧੀ ਵਿੱਚ ਬੈਠੇ ਰਹਿਣਾ। ਕੋਈ ਗਰਮੀ ਦਾ ਭਾਵ ਨਹੀਂ ਲੱਗਣਾ, ਕੋਈ ਠੰਡ ਦਾ। ਉਦੋਂ ਕਿਹੜਾ ਏਸੀ ਹੁੰਦੇ ਸੀ, ਬਸ ਸਮਾਧੀ ਲੱਗ ਜਾਣੀ ਤੇ ਗੁਰੂ ਗੁਰੂ ਚੱਲਣਾ, ਵਾਹਿਗੁਰੂ।